ਬਾਈ ਸਤਿ ਸ੍ਰੀ ਅਕਾਲ। ਅਸੀਂ ਖੜ੍ਹੇ ਹਾਂ ਜੀ ਅੱਜ ਬਰਨਾਲਾ ਟਰੈਕਟਰ ਮੰਡੀ 'ਚ ਜੀ। 22 ਤਰੀਕ, ਦਿਨ ਸੋਮਵਾਰ ਜੀ। ਇੱਥੇ ਹਰ ਸੋਮਵਾਰ ਨੂੰ ਟਰੈਕਟਰ ਮੰਡੀ ਲੱਗਦੀ ਹੈ ਜੀ। ਇਹ ਟਰੈਕਟਰ ਮੰਡੀ ਦੋ ਥਾਂ ਜੀ, ਇੱਕ ਉਹ ਤਿੰਨ ਕੋਨੀ ਵੱਜਦੀ ਹੈ ਜਿੱਧਰ ਬੱਸ ਸਟੈਂਡ ਕੰਨੀ ਜੀ। ਇਹ ਆ ਗਈ ਬੱਸ ਸਟੈਂਡ। ਮਹਿੰਦਰਾ ਦਾ 4x4 605 DI Arjan ਦੇਖੋ ਜੀ। ਟਰੈਕਟਰ ਬਹੁਤ ਸੋਹਣਾ ਜੀ, ਸੁੱਕਾ ਪਿਆ ਟਰੈਕਟਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। PB 4 AC 9739 ਜੀ, 19 ਮਾਡਲ, 6,95,000 ਡਿਮਾਂਡ ਹੈ ਜੀ ਇਹਦੀ। ਨਾਲ ਖੜ੍ਹਾ ਜੀ 241 ਮੈਸੀ, ਇਹ ਵੀ ਚੈੱਕ ਕਰੋ ਜੀ। ਇਹ 13 ਮਾਡਲ ਹੈ ਜੀ, 3,80,000 ਮੁੱਲ ਹੈ ਜੀ। ਇਹ ਹੈ PB 095, check ਕਰੋ ਜੀ। ਟਾਇਰ ਇਹਦੇ ਵੀ 70 ਪੈਸੇ ਨੇ ਤੇ 50 ਪੈਸੇ ਮੂਹਰਲੇ। ਨਾਲ ਖੜ੍ਹਾ 963 ਐਫ ਜੀ। ਦੇਖ ਲਓ, ਚੈੱਕ ਕਰੋ ਜੀ, ਥੋੜ੍ਹੇ ਚੱਲਿਆ ਲੱਗਦਾ ਟਰੈਕਟਰ। 22 ਮਾਡਲ ਹੈ ਜੀ, ਰੇਟ ਆ 7,90,000। 22 ਮਾਡਲ, 7,90,000 ਰੇਟ ਆ ਜੀ ਇਹਦਾ। ਜੌਨ ਡੀਅਰ ਜੀ, 19 ਮਾਡਲ, 5310, ਟਾਇਰ ਚੈੱਕ ਕਰ ਲਓ ਜੀ। ਪਿਛਲੇ ਟਾਇਰ ਤਾਂ, ਬੈਕ ਸਾਈਡ ਚੈੱਕ ਕਰੋ ਜੀ। 19 ਮਾਡਲ, 7,25,000 ਜੀ। ਸੋਨਾਲੀਕਾ ਜੀ, DI 35, 15 model ਜੀ, 3,95,000 ਮੁੱਲ ਹੈ ਜੀ। ਟਾਇਰ ਚੈੱਕ ਕਰ ਲਓ ਜੀ। ਟਰੈਕਟਰ ਵੀ ਸਾਫ਼ ਹੈ ਬਹੁਤ। 963 ਹੀ ਸਵਰਾਜ, 20 ਮਾਡਲ ਹੈ ਜੀ, 6,92,000 ਮੁੱਲ ਹੈ ਜੀ। ਟਾਇਰ ਚੈੱਕ ਕਰ ਲਓ ਜੀ, 5 ਸਟਾਰ।
ਆਹ ਲਓ ਸੋਨਾਲੀਕਾ 14 ਮਾਡਲ, ਮੁੱਲ ਆ 4,50,000 ਜੀ। ਲਓ ਬਈ, ਤੁਹਾਨੂੰ ਸੋਨਾਲੀਕਾ ਟਰੈਕਟਰ ਦਿਖਾਉਣੇ ਆ, 60 ਦਾ DI Sikandar ਜੀ। 21 ਦੀ ਕਾਪੀ ਹੈ, 22 ਮਾਡਲ ਹੈ ਜੀ, 6,75,000 ਦਾ, 3 ਸਪੀਡ ਹੈ ਜੀ। ਟਾਇਰ ਚੈੱਕ ਕਰ ਲਓ ਜੀ, ਇੰਜਨ ਬਹੁਤ ਸਾਫ਼ ਹੈ ਜੀ। ਲਿੰਕਾਂ ਪੱਖੋਂ ਦੇਖ ਲਓ ਜੀ। PB 65 BC ਜੀ। ਨਾਲ ਖੜਾ ਸਵਰਾਜ 855 ਜੀ, ਰਿਵਰਸ PTO, 5 star ਜੀ। 22 ਮਾਡਲ ਹੈ, 23 ਦੀ ਕਾਪੀ ਹੈ ਜੀ। 7,80,000 ਮੁੱਲ ਹੈ ਜੀ ਇਹਦਾ। ਟਾਇਰ ਚੈੱਕ ਕਰ ਲਓ ਜੀ ਇਹਨਾਂ ਦੀ, ਟਾਇਰ ਦੇਖੋ ਜੀ, ਨਵਾਂ ਟਰੈਕਟਰ ਹੈ ਜੀ, ਸਾਈਡ ਗੇਅਰ ਵਾਲਾ ਜੀ। ਜੌਨ ਡੀਅਰ 5310 ਜੀ, 4 ਮਾਡਲ ਹੈ ਜੀ, 3,20,000 ਰੇਟ ਹੈ ਜੀ ਇਹਦਾ। ਟਾਇਰ ਦੇਖੋ ਜੀ, ਮੂਹਰਲੇ ਵੀ ਨਵੇਂ ਨੇ, ਪਿਛਲੇ ਅੱਧ ਤੋਂ ਜ਼ਿਆਦਾ ਨੇ। ਬਰਨਾਲਾ ਮੰਡੀ 'ਚ ਖੜੇ ਆ ਜੀ, ਹਰ ਸੋਮਵਾਰ ਮੰਡੀ ਲੱਗਦੀ ਹੈ ਜੀ ਇਹ। ਮੂਹਰਲੇ ਟਾਇਰ ਨਵੇਂ ਨੇ ਜੀ। 4 ਮਾਡਲ ਆ, 3,20,000 ਮੁੱਲ ਆ ਜੀ। ਨਾਲ ਖੜਾ ਸਵਰਾਜ 744 ਜੀ, ਇਹ 8 ਮਾਡਲ ਆ ਜੀ, 2,75,000 ਮੁੱਲ ਆ ਜੀ। ਮੂਹਰਲੇ ਟਾਇਰ ਨਵੇਂ ਨੇ ਜੀ। ਇਹਦੀ ਕੰਡੀਸ਼ਨ ਚੈੱਕ ਕਰ ਲਓ, ਇੰਜਨ ਬਿਲਕੁਲ ਸਾਫ਼ ਹੈ, ਸੁੱਕਾ ਪਿਆ ਜੀ ਸਾਰਾ, ਕਿਤੋਂ ਲੀਕਿੰਗ ਨਹੀਂ ਹੈਗੀ। ਆਹ ਖੜਾ PB 10 F 209851, John Deere ਜੀ, 5310 ਜੀ। ਟਾਇਰ ਚੈੱਕ ਕਰ ਲਓ ਜੀ ਮਗਰਲੇ। ਇਹ ਹੈ 17 ਮਾਡਲ ਜੀ, 3,65,000 ਮੁੱਲ ਆ ਜੀ।
ਵੀ ਟਰੈਕਟਰ ਬਹੁਤ ਸਾਫ਼ ਹੈ। ਆਹ ਨਾਲ ਖੜਾ ਜੀ 7 ਦਾ ਫਾਰਮ ਟਰੈਕ ਜੀ। ਟਰੈਕਟਰ ਬਹੁਤ ਸੋਹਣਾ ਸਾਫ਼ ਹੈ ਜਮੀ, ਨਾ ਲੀਕਿੰਗ ਹੈ ਜੀ, ਟਾਇਰ ਵੀ ਵਧੀਆ ਪਏ ਨੇ ਜੀ। ਇਹ ਹੈ 11 ਮਾਡਲ ਜੀ, PB 53 A 9305, 11 model, 3,55,000 ਮੁੱਲ ਹੈ ਜੀ ਇਹਦਾ। ਟਰੈਕਟਰ ਬਹੁਤ ਵਧੀਆ ਹੈ ਨੇ ਜੀ, ਗਾਹਕ ਘੱਟ ਨੇ ਜੀ। ਨਾਲ ਖੜਾ 5310 ਜੌਂਡੀਅਰ ਜੀ। ਇੱਕ ਹੋਰ ਜੌਂਡੀਅਰ ਦੇਖੋ, ਟਾਇਰ ਨਵੇਂ ਨੇ ਜੀ ਚਾਰੇ ਇਹਦੇ ਚੌਕੜਾ। ਇੰਜਨ ਪੱਖੋਂ ਦੇਖੀ ਸਾਫ਼ ਹੈ। PB 02 4038, 8 model ਹੈ, 4,65,000 ਮੁੱਲ ਹੈ ਜੀ। ਦੇਖੋ ਜੀ ਲਿੰਕਾਂ ਜੀ। 14 ਮਾਡਲ ਜੀ, ਸਵਰਾਜ 855 ਜੀ, ਮੁੱਲ ਆ 4,75,000 ਜੀ। ਰਿਵਰਸ PTO ਜੀ। ਟਾਇਰ ਚੈੱਕ ਕਰ ਲਓ ਜੀ, ਇੰਜਨ ਦੀ ਕੰਡੀਸ਼ਨ ਚੈੱਕ ਕਰੋ ਜੀ। ਸੁੱਕਾ ਪਿਆ ਜੀ, ਨਾ ਕੋਈ ਲੀਕ ਨਹੀਂ ਜੀ। PB 08C 7815 ਜੀ। ਬਰਨਾਲਾ ਮੰਡੀ 'ਚ ਖੜੇ ਨੇ ਜੀ ਟਰੈਕਟਰ। ਇੱਕ ਖੜਾ 4511 ਜੀ। 4511, ਟਾਇਰ ਚੈੱਕ ਕਰ ਲਓ ਜੀ, ਇੰਜਨ ਦੇਖੋ ਜੀ। ਇਹ ਇੱਕ ਮਾਡਲ ਆ ਜੀ, 2001 ਮਾਡਲ, 2,70,000 ਮੁੱਲ ਆ ਜੀ ਇਹਦਾ। ਕੀ ਨਾਮ ਬਾਈ ਜੀ ਆਪਣਾ? ਕੋਈ ਨੀ, ਤੁਸੀਂ ਦੱਸ ਦਿਓ ਜੀ।
ਨੇਕ।
ਨੇਕ, ਕਿਹੜਾ ਪਿੰਡ ਹੈ ਜੀ? ਸੰਘੇੜਿਆਂ ਤੋਂ ਜੀ। ਇਹ ਬਾਈ ਨੇਕ ਦੇ ਟਰੈਕਟਰ ਨੇ ਜਿਹੜੇ ਤੁਹਾਨੂੰ ਦਿਖਾਏ ਨੇ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
140।
ਹਾਂਜੀ।
65796।
98146 65796।
65796।
ਲੈ ਬਾਈ ਨਾਲ ਸੰਪਰਕ ਕਰੋ ਜੀ। ਲਓ ਜੀ ਬਾਈ ਜੀ, ਆਪਾਂ ਖੜੇ ਆਂ ਵੈਸ਼ਨੂੰ ਢਾਬੇ ਤੇ, ਮਾਨਸਾ ਰੋਡ ਤੇ ਜੀ। ਇੱਥੇ ਨਾ ਬਾਈ ਇੱਕ ਘੋੜੇ ਜਿਹੇ ਟਰੈਕਟਰ ਲੱਦੀ ਖੜਾ ਹੈਗਾ। ਛੋਟੇ ਛੋਟੇ ਟਰੈਕਟਰ ਨੇ ਸੋਨਾਲੀਕਾ ਵਾਲਿਆਂ ਦੇ। ਇੱਕ ਆ ਨਵਾਂ ਟਰੈਕਟਰ ਆ ਹੋਰ, SOI double 4515 4x4। ਆ ਸੋਨਾਲੀਕਾ M18, MM 18। Power ਪੁੱਛਦੇ ਆ ਬਾਈ ਤੂੰ ਕਿੰਨੀ ਹੈ, ਕਿੱਥੇ ਨੂੰ ਲੈ ਕੇ ਚੱਲਿਆ ਇਹ।
ਉਧਰਲੇ ਪਾਸੇ ਬਣਾਉਣਾ, ਇੱਧਰਲਾ ਮੂੰਹ ਜਿਹਾ ਕਰਕੇ।
ਟਾਇਰ ਨੇ ਇਹਨਾਂ ਦੇ ਜੀ 8 18 ਦੇ, ਮੂਹਰਲੇ ਟਾਇਰ ਨੇ 4 50 12।
ਬਾਈ, ਪਾਵਰ ਕਿੰਨੀ ਹੈ ਇਹਨਾਂ ਦੀ? ਕਿੱਥੇ ਲੈ ਕੇ ਚੱਲੇ ਹੋ ਇਹਨੂੰ? ਕਿੱਥੇ ਲੈ ਕੇ ਚੱਲੇ ਹੋ?
ਸਫ਼ਰ ਕਰਦੇ ਰਹਿੰਦੇ ਨੇ, ਕੋਈ ਨਾ ਕਰੀ।
ਛੋਟਾ ਟਰੈਕਟਰ ਨੇ, ਬਹੁਤ ਛੋਟੇ ਛੋਟੇ। ਬਾਈ ਕਹਿੰਦਾ ਮੈਨੂੰ ਵੀਡੀਓ 'ਚ ਨਾ ਮੇਰੀ ਬਣਾਇਓ, ਕਹਿੰਦਾ ਟਰੈਕਟਰਾਂ ਦੀ ਬਣਾ ਲਓ, ਕਹਿੰਦਾ ਤੁਹਾਨੂੰ ਕਹਿੰਦਾ ਐਂ ਦੱਸ ਦਿੰਦਾ ਵੀ ਕਿੱਥੋਂ ਆਇਆ, ਕਿੱਥੇ ਚੱਲਿਆ। ਟਰੈਕਟਰ ਦਾ ਇੰਜਨ ਦੇਖੋ ਜੀ, ਪਾਵਰ ਤਾਂ ਨਹੀਂ ਹੈਗੇ ਜੀ। ਟਾਇਰ, ਰਜਿਸਟਰ ਦੇਖੋ ਜੀ, ਲਿੰਕਾਂ ਦੇਖ ਲਓ, ਡੰਡਾ ਦੇਖ ਲਓ। ਬਾਈ, ਕਿੱਥੋਂ ਕਿੱਥੋਂ ਲੈ ਕੇ ਆਏ ਹੋ?
ਇਹ ਹੁਸ਼ਿਆਰਪੁਰ ਤੋਂ ਲੈ ਕੇ ਆਏ ਆ।
ਹੁਸ਼ਿਆਰਪੁਰ ਤੋਂ ਕਿੱਥੇ ਲੈ ਕੇ ਜਾ ਰਹੇ ਹੋ?
ਅਹਿਮਦਾਬਾਦ ਲੈ ਕੇ ਜਾਣਾ।
ਛੋਟੇ ਛੋਟੇ ਟਰੈਕਟਰ ਨੇ ਜੀ। ਕੈ ਟਰੈਕਟਰ ਨੇ ਬਾਈ?
ਇਹ 10 ਟਰੈਕਟਰ ਨੇ ਇਹ।
10 ਟਰੈਕਟਰ ਦਾ ਛੋਟੇ ਨੇ, ਉਹ ਇੱਕ ਵੱਡਾ ਹੈਗਾ।
ਇੱਕ ਵੱਡਾ, 11।
11 ਟਰੈਕਟਰ ਨੇ।
ਮੋਬਾਈਲ ਨੰਬਰ ਆਪਣਾ? ਮੋਬਾਈਲ ਨੰਬਰ ਯਾਰ।
ਕਿਹੜੀ ਏਜੰਸੀ 'ਚ ਲੈ ਕੇ ਜਾ ਰਹੇ ਹੋ?
ਅਹਿਮਦਾਬਾਦ ਲੈ ਕੇ ਜਾਣੇ।
ਅਹਿਮਦਾਬਾਦ, ਅਹਿਮਦਾਬਾਦ ਜਾਂਦੇ ਨੇ ਜੀ।
ਹੁਸ਼ਿਆਰਪੁਰ ਤੋਂ।
ਬਾਈ ਘੋੜਾ ਲੈ ਕੇ ਆਇਆ, ਘੋੜੇ 'ਚ ਲੱਦੇ ਹੋਏ ਨੇ ਸਾਰੇ, ਦੇਖ ਲਓ।
ਆਪਣਾ ਦੱਸ ਦਵਾਂ ਮੈਂ, ਆਪਣਾ ਦੱਸ ਚੱਲ ਮੈਂ 85।
ਹਾਂ, ਕਿੰਨਾ ਨੰਬਰ ਆ?
85449।
85449।
ਹਾਂ, 54 621।
54621।
54 621।
54621।
ਇੱਕ ਵਾਰੀ ਹੋਰ ਬੋਲ ਦੇ ਨੰਬਰ।
85 85449।
85449।
54 621।
54621। ਬਾਈ ਨਾਲ ਸੰਪਰਕ ਕਰ ਸਕਦੇ ਹੋ। ਆ 14 ਦੇ ਟਾਇਰ ਨੇ ਜੀ। ਟਰੈਕਟਰ ਇਹ ਦੇਖੋ ਜੀ, ਜਨਮਰ ਜਾਪਾਨ ਦਾ ਜੀ, ਜਨਮਰ ਜਾਪਾਨ। ਬਰਨਾਲਾ ਮੰਡੀ ਟਰੈਕਟਰ ਦਿਖਾਉਣੇ ਆ ਜੀ। 8 ਮਾਡਲ ਆ ਜੀ, ਕੱਟ ਮੇਸੇ ਜੀ। ਟਰੈਕਟਰ ਬਹੁਤ ਸਾਫ ਹੈ ਜੀ। ਟਾਇਰ ਚੈੱਕ ਕਰ ਲਓ ਜੀ, ਸੈਂਟਰ ਗੇਅਰ, 8 ਮਾਡਲ, ਮੁੱਲ ਆ ਜੀ 3,35,000। ਟਰੈਕਟਰ ਸਾਫ ਬਹੁਤ ਹੈ। ਇਹ ਨਾਲ ਇੱਕ ਹੋਰ ਟਰੈਕਟਰ ਖੜਾ ਜੀ, 855 ਰਿਵਰਸ ਪੀਟੀਓ ਹੈ ਜੀ। ਇਹ ਵੀ ਕੱਟ ਮੇਸੇ ਜੀ ਟਰੈਕਟਰ, ਇਹ ਵੀ ਬਹੁਤ ਸਾਫ ਹੈ ਜੀ। PB 10 Ludhiana number ਹੈ ਜੀ। ਇਹ 11 ਮਾਡਲ ਹੈ ਜੀ, ਇਹਦਾ ਮੁੱਲ 3,95,000 ਜੀ। ਟਾਇਰ ਦੇਖ ਲਓ ਜੀ ਨਾਲ ਇਹਦੇ। ਨਾਲ ਖੜਾ ਜੀ 4 ਸਟਾਰ ਰਿਵਰਸ ਪੀਟੀਓ।
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ ਇਹਦੇ। ਪਾਵਰ ਸਟੀਅਰਿੰਗ ਹੈ ਜੀ। 15 ਮਾਡਲ ਹੈ ਜੀ, 5,55,000 ਮੁੱਲ ਹੈ ਜੀ ਇਹਦਾ। ਟਾਇਰ ਦੇਖ ਲਓ ਜੀ। ਨਾਲ ਖੜਾ ਸੋਨਾਲੀਕਾ ਜੀ, 13 ਮਾਡਲ ਹੈ ਜੀ, 4,25,000 ਮੁੱਲ ਹੈ ਜੀ ਇਹਦਾ। 963 ਜੀ, 5 ਸਟਾਰ, 19 ਮਾਡਲ ਹੈ ਜੀ ਇਹ, 6,25,000 ਮੁੱਲ ਹੈ ਜੀ ਇਹਦਾ। ਟਰੈਕਟਰ ਵੀ ਬਹੁਤ ਸਾਫ਼ ਹੈ ਜੀ।
ਹੈਲੋ।
ਨਾਲ ਖੜਾ ਜੀ ਸੋਨਾਲੀਕਾ 750 DI Sikandar international, 21 model ਹੈ ਜੀ ਇਹ, 5,55,000 ਮੁੱਲ ਹੈ ਜੀ। ਇੰਜਨ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 855 ਸਵਰਾਜ ਜੀ, ਇਹ ਵੀ ਕੱਟਵੇਂ ਹਿੱਸੇ 'ਚ ਹੈ ਜੀ। ਇਹ 10 ਮਾਡਲ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ ਇਹਦੇ। 10 ਮਾਡਲ ਦਾ ਮੁੱਲ ਆ 3,95,000 ਜੀ। 750 ਸੋਨਾਲੀਕਾ ਜੀ। ਦੇਖੋ, ਟਰੈਕਟਰ ਬਹੁਤ ਸਾਫ਼ ਹੈ ਜੀ। ਟਾਇਰ ਦੇਖ ਲਓ ਜੀ। 750, 14 ਦੇ ਟਾਇਰ ਨੇ ਜੀ ਇਹਦੇ, ਗੁੱਡਈਅਰ ਦੇ। ਟਾਇਰ ਵੀ ਵਧੀਆ ਪਏ ਨੇ ਜੀ। ਇੰਜਨ ਪੱਖੋਂ ਦੇਖ ਲਓ ਜੀ, ਪਿਓਰ ਕਾਲਾ ਹੀ ਪਿਆ ਜੀ, ਸਾਫ਼ ਆ ਪੂਰਾ ਇੰਜਨ। 13 ਮਾਡਲ ਹੈ ਜੀ, 4,05,000 ਮੁੱਲ ਹੈ ਜੀ ਇਹਦਾ, 4,05,000 ਜੀ। ਨਾਲ ਖੜਾ ਸੋਨਾਲੀਕਾ DI Sikandra ਜੀ। ਇਹ ਵੀ ਦੇਖੋ, ਟਰੈਕਟਰ ਬਹੁਤ ਸ਼ਾਨਦਾਰ ਹੈ ਜੀ। ਇਹ ਵੀ 14 ਦੇ ਟਾਇਰ ਆ, MRF ਦੇ ਟਾਇਰ ਨੇ ਜੀ। ਇਹ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ PB 13 ਜੀ B 3230 number ਹੈ ਜੀ ਇਹਦਾ।
19 ਮਾਡਲ ਹੈ, 4,75,000 ਮੁੱਲ ਹੈ ਜੀ। ਨੰਬਰ ਦੇਖ ਲਓ ਜੀ। ਇੱਕ ਨਾਲ ਖੜਾ ਜੀ ਸੋਨਾਲੀਕਾ DI RX। ਪਿਛਲੇ ਟਾਇਰ ਤਾਂ ਨਵੇਂ ਨੇ ਜੀ ਇਹਦੇ, 16 ਦੇ ਟਾਇਰ ਨੇ। ਇਹ ਵੀ PB 13, 6858 number ਹੈ ਇਹਦਾ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਰੈਕਟਰ ਇੰਜਨ ਪੱਖੋਂ ਬਹੁਤ ਸਾਫ਼ ਹੈ ਜੀ। 14 ਮਾਡਲ ਹੈ, 4,55,000 ਮੁੱਲ ਹੈ ਜੀ। ਲਓ ਜੀ, ਨਾਲ ਖੜਾ ਸਵਰਾਜ 744 ਜੀ, 3 ਸਟਾਰ, 13 ਵਾਲੇ ਬ੍ਰੇਕ ਨੇ ਜੀ ਇਹਦੇ। ਟਾਇਰ 14 ਦੇ ਨੇ ਜੀ ਇਹਦੇ ਵੀ। ਨਾਲ ਡੰਡਾ ਇਹ ਵੀ PB 13 ਜੀ। ਬਾਈ PB 13 ਵਾਲੇ ਹੀ ਲੈਂਦੇ ਆ ਟਰੈਕਟਰ। 9547। 744 ਜੀ, 13 ਵਾਲੇ ਬ੍ਰੇਕਾਂ ਨੇ ਜੀ ਇਹਦੇ। 13 ਮਾਡਲ ਹੈ ਜੀ, 3,65,000 ਮੁੱਲ ਹੈ ਜੀ ਇਹਦਾ। ਲਓ ਜੀ, ਇੱਕ 855 ਜੀ। ਟਰੈਕਟਰ ਦਾ ਇੰਜਨ ਬਹੁਤ ਸਾਫ਼ ਹੈ ਜੀ। ਟਾਇਰ ਦੇਖ ਲਓ ਜੀ। 11 ਮਾਡਲ ਹੈ ਜੀ ਇਹ। 3,55,000 ਮੁੱਲ ਹੈ ਜੀ। ਦੇਖੋ ਜੀ, ਲਿੰਕਾਂ ਲੁੰਕਾਂ ਤੋਂ ਬਹੁਤ ਸਾਫ਼ ਹੈ ਜੀ ਟਰੈਕਟਰ। 855 PB 25 2193। Number ਤਾਂ ਪਤਾ ਨਹੀਂ ਕਿੱਥੋਂ ਦਾ, ਤੁਸੀਂ ਦੱਸੋ ਕਮੈਂਟਾਂ 'ਚ ਕਿੱਥੋਂ ਦਾ ਜੀ PB 25 ਜੀ। ਟਰੈਕਟਰ ਦੇ ਟਾਇਰ ਦੇਖੋ ਜੀ। ਟਰੈਕਟਰ ਬਹੁਤ ਸਾਫ਼ ਹੈ ਜੀ। PB 25 E 2193, number ਦੱਸੋ ਜੀ ਕਿੱਥੋਂ ਦਾ ਇਹ ਕਮੈਂਟਾਂ 'ਚ। ਟਰੈਕਟਰ ਬਹੁਤ ਸਾਫ਼ ਹੈ ਜੀ। 4 ਸਟਾਰ ਰਿਵਰਸ PTO ਜੀ, 10 ਮਾਡਲ ਹੈ ਜੀ, 3,95,000 ਮੁੱਲ ਹੈ ਜੀ। ਨਾਲ ਖੜਾ ਜੀ 15 ਮਾਡਲ, 4 ਸਟਾਰ ਰਿਵਰਸ PTO ਹੈ ਜੀ, ਪਾਵਰ ਸਟੀਅਰਿੰਗ ਆ। ਇਹ 15 ਮਾਡਲ ਹੈ ਜੀ, 12ਵੇਂ ਮਹੀਨੇ 'ਚ, 5,55,000 ਮੁੱਲ ਹੈ ਜੀ। ਟਰੈਕਟਰ ਚੈੱਕ ਕਰੋ ਜੀ, ਟਾਇਰ ਦੇਖ ਲਓ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ PB 23 ਹੈ ਜੀ, 3249। ਇਹ ਵੀ ਦੱਸੋ ਜੀ ਨੰਬਰ ਕਿੱਥੋਂ ਦਾ ਕਮੈਂਟਾਂ 'ਚ, PB 23 ਜੀ।
ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ DI 605, power steering ਹੈ ਜੀ। ਟਰੈਕਟਰ ਹੁੱਡ ਵਾਲੀ ਛਤਰੀ, ਹੁੱਡ ਵੀ ਲੱਗਿਆ ਹੋਇਆ ਜੀ ਛਤਰੀ ਦੇ। ਸਾਈਡ ਗੇਅਰ ਆ ਜੀ। ਅਰਜਨ ਵੈਲੀ। ਟਰੈਕਟਰ ਚੈੱਕ ਕਰੋ ਜੀ, ਟਾਇਰ ਦੇਖੋ ਜੀ ਨਾਲੇ। ਇਹ ਹੈ 14 ਮਾਡਲ, 4,75,000 ਮੁੱਲ ਹੈ ਜੀ। ਨਾਲ ਖੜਾ 963 5 ਸਟਾਰ ਜੀ। ਟੈਂਕੀ ਵੀ ਲੱਗੀ ਹੈ ਤੇਲ ਵਾਲੀ ਮੂਹਰੇ। ਟਰੈਕਟਰ ਵੀ ਬਹੁਤ ਸਾਫ਼ ਹੈ ਜੀ। ਟਾਇਰ ਦੇਖੋ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਤਾਂ ਪੱਖੀ ਪੁੱਖੀ ਵਧੀਆ ਲੱਗੇ ਹੋਏ ਸ਼ਾਨਦਾਰ ਜੀ। ਹੂਟਰ ਵੀ ਲੱਗਿਆ ਹੋਇਆ ਜੀ। 963। ਇਹ ਹੈ ਜੀ 19 ਮਾਡਲ, 6,45,000 ਮੁੱਲ ਹੈ ਜੀ ਇਹਦਾ। ਨਾਲ ਖੜਾ 5310 ਜੀ। ਟਾਇਰ ਨਵੇਂ ਨੇ ਜੀ ਇਹਦੇ, ਮੂਹਰੇ ਵੀ ਦੂਸਰੇ ਟਾਇਰ ਪਾਏ ਹੋਏ ਨੇ ਜੀ। ਇਹ PB 18 T 6194 ਜੀ। ਟਰੈਕਟਰ ਵੀ ਬਹੁਤ ਸਾਫ਼ ਹੈ ਜੀ। ਇਹ 11 ਮਾਡਲ ਜੀ, 5,25,000 ਮੁੱਲ ਹੈ ਜੀ ਇਹਦਾ। ਨਾਲ ਖੜਾ 855 ਜੀ, 8 ਹਿੱਸੇ ਵਾਲੀ ਜੀ। ਇਹ 8 ਮਾਡਲ ਜੀ, 3,45,000 ਮੁੱਲ ਹੈ ਜੀ ਇਹਦਾ। ਇੰਜਨ ਵੇਖੋ, ਬਹੁਤ ਸਾਫ਼ ਹੈ ਜੀ। ਟਾਇਰ ਦੇਖ ਲਓ ਜੀ ਬਾਕੀ, ਸੈਂਟਰ ਗੇਅਰ ਨਾਲ ਡੰਡਾ ਡੁੰਡਾ ਸਾਰਾ ਪ੍ਰਬੰਧ ਨਾਲ ਆ ਜੀ। ਜੌਨ ਡੀਅਰ 5210 ਜੀ, ਹੁੱਡ ਵਾਲੀ ਛਤਰੀ ਲੱਗਿਆ, ਐਂਪ ਲੱਗਿਆ ਹੋਇਆ ਜੀ ਇਹਦੇ, 4x4 ਜੀ, ਚਾਰੇ ਟਾਇਰ ਨੇ ਜੀ।
20 ਮਾਡਲ ਹੈ ਜੀ, 8 ਲੱਖ 80 ਹਜ਼ਾਰ ਮੁੱਲ ਹੈ ਜੀ। ਆਪਣਾ ਟਰੈਕਟਰ ਵੀਰੇ? ਅੱਛਾ। 855 FE ਜੀ, 4 ਸਟਾਰ ਜੀ, 13 ਮਾਡਲ ਹੈ ਜੀ, 4 ਲੱਖ 60 ਹਜ਼ਾਰ ਮੁੱਲ ਹੈ ਜੀ। ਬਾਕੀ ਟਾਇਰ ਦੇਖੋ, ਰਿਵਰਸ ਪੀਟੀਓ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਆਪਣੇ ਵੀਰੇ? ਆ 2000 ਮਾਡਲ ਫਾਰਮ ਟਰੈਕ ਜੀ 60 ਦਾ, 2 ਲੱਖ 20 ਹਜ਼ਾਰ ਮੁੱਲ ਹੈ ਜੀ ਇਹਦਾ। ਨਾਲ ਖੜਾ ਜੀ 5210 ਜੌਨ ਡੀਅਰ ਜੀ। ਟਾਇਰ ਚੈੱਕ ਕਰ ਲਓ ਜੀ, ਸਾਈਡ ਗੀਅਰ ਹੈ, ਪਾਵਰ ਸਟੀਅਰਿੰਗ। 18 ਮਾਡਲ, 6 ਲੱਖ ਮੁੱਲ ਹੈ ਜੀ ਇਹਦਾ। ਸੋਨਾਲੀਕਾ DI 60 RX, ਪਿਛਲੇ ਟਾਇਰ ਤਾਂ ਨਵੇਂ ਵਰਗੇ ਨੇ, 90 ਪੈਸੇ ਨੇ, ਮੂਹਰਲੇ ਘਸੇ ਹੋਏ ਨੇ ਜੀ। ਦੇਖੋ ਜੀ, ਉੱਪਰਲੇ ਉੱਤੇ। ਇਹ 14 ਮਾਡਲ, 4 ਲੱਖ 60 ਹਜ਼ਾਰ ਮੁੱਲ ਹੈ ਜੀ। ਆਹ ਅੱਠ ਮੈਸੇ ਖੜਾ, ਰਿਵਰਸ ਪੀਟੀਓ ਸਵਰਾਜ 855 ਜੀ। 11 ਮਾਡਲ ਹੈ ਜੀ, 3 ਲੱਖ 95 ਹਜ਼ਾਰ ਮੁੱਲ ਹੈ ਜੀ। ਟਾਇਰ ਨਵੇਂ ਨੇ ਜੀ। ਨੰਬਰ ਹੈ PB 13 5874 ਜੀ। ਨਾਲ ਖੜਾ 9500 ਮੈਸੀ। ਟਾਇਰ ਇਹਦੇ ਵੀ ਚਾਰੇ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ, ਟਾਇਰ ਨਵੇਂ ਨੇ ਜੀ। ਇਹ ਹੈ ਜੀ 18 ਮਾਡਲ, 5 ਲੱਖ 25 ਹਜ਼ਾਰ ਮੁੱਲ ਹੈ ਜੀ। ਨਾਲ ਖੜਾ ਸੋਨਾਲੀਕਾ 745 RX, tyre ਦੇਖੋ ਜੀ ਉਹਦੇ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਹੈਗੀ ਆ ਜੀ। 2014 ਮਾਡਲ ਆ, 3 ਲੱਖ 15 ਹਜ਼ਾਰ ਮੁੱਲ ਹੈ ਜੀ। ਨਾਲ ਖੜਾ ਅਰਜਨ ਨੋਵੋ 605 DI, hood ਵਾਲੀ ਛਤਰੀ ਲੱਗੀ ਹੋਈ ਇਹਦੇ, ਨਵਾਂ ਬੰਪਰ ਲੱਗਿਆ ਜੀ। ਇਹਦਾ ਨੰਬਰ ਹੈ PB 46 AJ 4169 ਜੀ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਟਾਇਰ ਹੈਗੇ ਨੇ 70 80 ਪੈਸੇ ਜੀ। ਇਹ ਹੈ ਜੀ 22 ਮਾਡਲ, 7 ਲੱਖ 10 ਹਜ਼ਾਰ ਮੁੱਲ ਹੈ ਜੀ ਇਹਦਾ। ਨਾਲ ਖੜਾ 53 10 ਜੀ ਜੌਂਡੀਅਰ। ਇਹ ਹੈ ਜੀ 18 ਮਾਡਲ, 6 ਲੱਖ 70 ਹਜ਼ਾਰ ਮੁੱਲ ਹੈ ਜੀ, ਨਗਦ ਕੈਸ਼ ਹੈ ਜੀ।